ਅੱਜ ਕੱਲ੍ਹ ਬੱਚਿਆਂ ਨੂੰ ਨਹੀਂ ਪਤਾ ਪਹਿਲਾਂ, ਕਿਉਂਕਿ ਹੁਣ ਮੋਬਾਈਲਾਂ ਨੇ ਸਾਡਾ ਸਾਰਾ ਕੁਝ ਖੋਹ ਲਿਆ। ਮੋਬਾਈਲਾਂ ਕਰਕੇ ਟਾਈਮ ਹੀ ਨਹੀਂ ਰਿਹਾ ਕਿਸੇ ਕੋਲ। ਅੱਗੇ ਟਾਈਮ ਸੀ, ਸਮਾਂ ਸੀ, ਪਰਿਵਾਰਾਂ ਵਿੱਚ ਇਕੱਠੇ ਬਹਿੰਦੇ ਸੀ। ਜਦੋਂ ਬਹਿਣਾ, ਮਾਈਆਂ ਨੇ, ਬਜ਼ੁਰਗਾਂ ਨੇ, ਵੱਡਿਆਂ ਨੇ ਬਾਤਾਂ ਪਾਉਣੀਆਂ। ਅੱਜ ਵੀ ਉਹ ਚੀਜ਼ ਚੱਲਦੀ ਹੋਏਗੀ ਪੰਜਾਬੀਆਂ 'ਚ। ਜਦੋਂ ਕੋਈ ਬਾਤ ਪਾਉਣੀ ਤੇ ਉਹਨੂੰ ਕਹਿਣਾ ਬੁੱਝ, ਬਾਤ ਪਾ ਕੇ ਬੁੱਝ, ਤੇ ਉਹਨੇ ਬੁੱਝਣ ਵਾਸਤੇ ਸੋਚਣ ਲੱਗ ਪੈਣਾ। ਜਦੋਂ ਉਹਨੂੰ ਸਮਝ ਨਾ ਆਵੇ, ਫਿਰ ਉਹ ਆਪਣੀ ਦਾਦੀ ਨੂੰ, ਦਾਦੇ ਨੂੰ, ਪਿਓ ਨੂੰ ਕਹਿੰਦਾ ਵੀ ਦਾਦੀ ਬਣ ਕੇ ਦੱਸ ਦੇ, ਮੈਨੂੰ ਨਹੀਂ ਪਤਾ ਇਹ ਕੀ ਹੈ, ਦਾਦੀ ਬਣ ਕੇ ਦੱਸ, ਮਾਂ ਬਣ ਕੇ ਦੱਸ ਦੇ, ਦਾਦੂ ਦੱਸੋ ਕੀ ਬਾਤ ਹੈ। ਉਹ ਕਹਿੰਦਾ ਵੀ ਬੁੱਝ, ਕਹਿੰਦੇ ਨਹੀਂ ਮੈਨੂੰ ਨਹੀਂ ਪਤਾ। ਫਿਰ ਉਹ ਪਤਾ ਕੀ ਕਹੀਦਾ ਸੀ, ਬਈ ਤੂੰ ਕਹਿ ਮੈਂ ਹਾਰ ਗਿਆ, ਫਿਰ ਤੈਨੂੰ ਦੱਸਾਂ। ਜਦੋਂ ਬਾਤ ਪਾਈ, ਜੇ ਉਹਨੂੰ ਬੁੱਝਣ ਲਈ ਕਹੀਏ, ਸਾਹਮਣੇ ਵਾਲੇ ਨੂੰ ਕਹੀਦਾ ਤੂੰ ਕਹਿ ਮੈਂ ਹਾਰ ਗਿਆ। ਜੇ ਤੂੰ ਕਹੇ ਤਾਂ ਮੈਂ ਹਾਰ ਗਿਆ, ਫਿਰ ਮੈਂ ਤੈਨੂੰ ਦੱਸਾਂਗਾ। ਇਹੀਓ ਗੱਲ ਗੁਰੂ ਨੇ ਕਹੀ, ਉਹ ਸਿੱਖਾ ਗੁਰੂ ਅੱਗੇ ਹੱਥ ਜੋੜ ਕੇ ਕਹਿ ਦਾਤਾ ਮੈਂ ਹਾਰ ਗਿਆ, ਗੁਰੂ ਤੈਨੂੰ ਉਸੇ ਵਕਤ ਬੁਝਾ ਦੇਣਗੇ। ਕਿਹੜੀ ਗੱਲ? ਗੁਰਾ ਇੱਕ ਦੇ ਬੁਝਾਈ ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਇਹ ਕਰਮਾਂ ਕਰਕੇ ਕਹਿ ਪਾਤਸ਼ਾਹ ਅਸੀਂ ਹਾਰ ਗਏ। ਹਾਰ ਪਰਿਓ ਸੁਆਮੀ ਕੈ ਦੁਆਰੇ, ਦੀਜੈ ਬੁੱਧ ਵਿਵੇਕਾ। ਅਰਦਾਸ ਕਰ ਪਾਤਸ਼ਾਹ ਹਾਰ ਕੇ ਤੁਹਾਡੇ ਦਰ ਤੇ ਆਇਆ, ਹੁਣ ਬੁਝਾ ਦਿਓ। ਫਿਰ ਗੁਰੂ ਸੋਝੀ ਸ਼ੁਰੂ ਕਰਦਾ। ਅਦਰਵਾਈਜ਼ ਜਿੰਨਾ ਮਰਜ਼ੀ ਕੋਈ ਕਵੇ ਮੈਂ ਸਿਆਣਾ, ਉਹਨੂੰ ਗੁਰੂ ਕਿਰਪਾ ਨਹੀਂ ਕਰੇ। ਤਾਈਓ ਪਾਤਸ਼ਾਹ ਨੇ ਕਿਹਾ ਪਹਿਲਾਂ ਸਿਆਣਪ ਛੱਡ, ਫਿਰ ਗੁਰੂ ਅੱਗੇ ਕਹਿ ਮੈਂ ਹਾਰ ਗਿਆ, ਫਿਰ ਉਹਦੀ ਆਸ ਰੱਖ ਕੇ ਅਰਦਾਸ ਕਰ, ਉਸ ਤੋਂ ਬਾਅਦ ਗੁਰੂ ਕਿਰਪਾ ਕਰੇਗਾ। ਪੜੋ ਤਜੋ ਸਿਆਣਪ ਸੁਰਜਨੋ, ਪੜੋ ਗੱਜ ਕੇ, ਤਜੋ ਸਿਆਣਪ ਸੁਰਜ ਸਿਮਰੋ ਹਰ ਹਰ ਰਾਏ, ਏਕ ਆਸ ਹਰ ਮਨ ਰੱਖੋ, ਨਾਨਕ ਦੂਖ ਭਰਮ ਭਉ ਜਾਏ। ਇੱਕ ਸਿੱਖ ਗੁਰੂ ਦਾ ਇਤਿਹਾਸ ਕਹਿੰਦੇ ਵੀ ਉਹਨੇ ਦੂਰ ਦੂਰ ਇਲਾਕੇ 'ਚ ਘੁੰਮ ਕੇ ਪ੍ਰਚਾਰ ਕਰਨਾ ਤੇ ਦਸਵੰਧ ਇਕੱਠਾ ਕਰਨਾ। ਮਸੰਦ ਸੀ, ਦਸਵੰਧ ਲਿਆ ਕੇ ਗੁਰੂ ਨੂੰ ਭੇਂਟ ਕਰਦੇ ਸੀ। ਅੱਜ ਵੀ ਬਹੁਤ ਸਿੱਖ ਨੇ ਜਿਨ੍ਹਾਂ ਦੀ ਇਹ ਸੇਵਾ ਆ ਭਾਈ, ਉਹ ਸੰਗਤ ਦਾ ਦਸਵੰਧ ਇਕੱਠਾ ਕਰਕੇ ਗੁਰੂ ਘਰ ਲਾਉਂਦੇ ਨੇ। ਉਹ ਗੁਰੂ ਦਾ ਸਿੱਖ ਮਸੰਦ ਗੁਰੂ ਅਰਜਨ ਦੇਵ ਮਹਾਰਾਜ ਦਾ ਸਿੱਖ ਹੈ, ਦਸਵੰਧ ਇਕੱਠਾ ਕਰਦਾ। ਲਾਹੌਰ ਦੇ ਇਲਾਕੇ ਚੋਂ ਦਸਵੰਧ ਇਕੱਠਾ ਕੀਤਾ, ਚੱਲ ਪਿਆ ਸ੍ਰੀ ਅੰਮ੍ਰਿਤਸਰ ਸਾਹਿਬ ਵੱਲ। ਰਸਤੇ ਵਿੱਚ ਇੱਕ ਜੰਗਲ ਪੈਂਦਾ, ਉਸ ਜੰਗਲ ਵਿੱਚ ਸਿਖਰ ਦੁਪਹਿਰੇ ਲੁਟੇਰੇ ਪੈ ਜਾਂਦੇ ਨੇ, ਲੁੱਟ ਲੈਂਦੇ ਨੇ। ਲੋਕ ਦੁਪਹਿਰੇ ਰਾਤੀ ਉੱਥੋਂ ਲੰਘਦੇ ਨਹੀਂ ਡਰਦੇ, ਪਰ ਗੁਰੂ ਦਾ ਸਿੱਖ ਗੁਰੂ ਗੁਰੂ ਜਪਦਿਆਂ ਰਸਤੇ ਤੁਰ ਪਿਆ। ਜਦੋਂ ਗੁਰੂ ਗੁਰੂ ਜਪਦਿਆਂ ਰਸਤੇ ਚੋਂ ਲੰਘਿਆ, ਮੋਹਰੇ ਉਹ ਬੰਦਾ ਧਾੜਵੀਆਂ ਜਿਹੜਾ ਲੁੱਟਣ ਵਾਲਾ ਸੀ ਸਾਹਮਣੇ ਆ ਗਿਆ।
ਉਸ ਧਾੜਵੀਏ ਦੇ ਹੱਥ ਵਿੱਚ ਤਿੱਖਾ ਦਾਤਰ ਹੈ। ਇੱਕਦਮ ਝਾੜੀਆਂ ਚੋਂ ਨਿਕਲਿਆ, ਉਹਨੇ ਦਾਤ ਗਲ ਤੇ ਰੱਖ ਲਿਆ ਪਿੱਛੋਂ ਆ, ਜੋ ਕੁਝ ਕੋਲ ਹੈ ਵੀ ਕੱਢ ਦੇ, ਨਹੀਂ ਤੇ ਤੇਰਾ ਗਲ ਵੱਢ ਦਾਂਗਾ। ਉਸੇ ਵਕਤ ਉਹ ਸਿੱਖ ਨੇ ਆਪਣੇ ਖੀਸੇ ਵਿੱਚ ਹੱਥ ਪਾਇਆ, ਪੰਜ ਚਾਰ ਦਮੜੇ ਪੈਸੇ ਕੱਢ ਕੇ ਮੋਹਰੇ ਕਰਤੇ, ਲੈ ਭਾਈ ਆਹ ਪੈਸੇ ਨੇ। ਉਹ ਦਾਤ ਗਲ ਤੇ ਰੱਖਣ ਵਾਲੇ ਨੇ, ਦਾਤਰ ਰੱਖਣ ਵਾਲੇ ਨੇ ਤਲੀ ਤੋਂ ਪੈਸੇ ਚੁੱਕ ਲਏ ਤੇ ਨਾਲ ਉਹ ਪੁੱਛਦਾ, ਉਹ ਧਾੜਵੀਏ ਡਾਕੂ ਦਾ ਨਾਮ ਇਤਿਹਾਸ ਵਿੱਚ ਲਿਖਿਆ ਲੱਖੂ ਧਾੜਵੀਆ, ਉਹਦੇ ਨਾਮ ਤੋਂ ਲੋਕ ਡਰਦੇ ਸੀ। ਜਦੋਂ ਉਹਨੇ ਤਲੀ ਤੋਂ ਦੋ ਚਾਰ ਪੈਸੇ ਚੁੱਕ ਲਏ, ਫਿਰ ਉਹ ਦੋ ਪੁੱਛਦਾ ਜ਼ੁਬਾਨ ਤੋਂ ਬੋਲ ਕੇ, ਭਾਈ ਆਹ ਥੈਲੀ ਜਿਹੜੀ ਹੱਥ 'ਚ ਫੜੀ ਇਹਦੇ ਵਿੱਚ ਕੀ ਹੈ? ਤਾਂ ਉਹ ਸਿੱਖ ਨੇ ਕਿਹਾ ਇਹ ਗੁਰੂ ਦਾ ਦਸਵੰਧ ਹੈ। ਕਹਿੰਦਾ ਦਸਵੰਧ? ਕਹਿਣ ਲੱਗਾ ਹਾਂ, ਸੰਗਤ ਦੀ ਮਾਇਆ ਹੈ, ਗੁਰੂ ਦਾ ਦਸਵੰਧ ਸੰਗਤ ਦਾ ਇਕੱਠਾ ਕੀਤਾ ਹੋਇਆ ਗੁਰੂ ਅਰਜਨ ਦੇਵ ਮਹਾਰਾਜ। ਤਾਂ ਉਹ ਧਾੜਵੀਆ ਕਹਿੰਦੇ ਵੀ ਇੱਥੇ ਰੱਖ। ਤੇ ਉਹ ਗੁਰੂ ਦੇ ਸਿੱਖ ਨੇ ਕਿਹਾ ਇਹ ਨਹੀਂ ਮੈਂ ਦੇਣਾ। ਕਹਿੰਦਾ ਮੈਂ ਤੇਰਾ ਗਲ ਵੱਢ ਦਾਂਗਾ। ਕਹਿਣ ਲੱਗਾ ਵੱਢ ਦੇ, ਮੈਨੂੰ ਵੱਢਣ ਤੋਂ ਬਾਅਦ, ਮਾਰਨ ਤੋਂ ਬਾਅਦ ਲੈ ਲਏਗਾ, ਮੈਨੂੰ ਕੋਈ ਦੁੱਖ ਨਹੀਂ, ਇਹ ਪੈਸੇ ਮੈਂ ਤੈਨੂੰ ਨਹੀਂ ਦੇ ਸਕਦਾ, ਇਹ ਗੁਰੂ ਦਾ ਦਸਵੰਧ ਹੈ, ਸੰਗਤ ਦੀ ਮਾਇਆ ਹੈ, ਜਿਹੜੇ ਆਹ ਪੈਸੇ ਮੈਂ ਖੀਸੇ ਚੋਂ ਕੱਢ ਕੇ ਦਿੱਤੇ ਨੇ ਮੇਰੇ ਨੇ। ਤੂੰ ਮੈਨੂੰ ਕਹਿ ਜੇ ਜਾਨ ਬਚਾਉਣੀ ਹੈ ਜੋ ਕੁਝ ਕੋਲ ਹੈ ਕੱਢ ਦੇ, ਮੈਂ ਆਪਣੇ ਕੋਲੋਂ ਕੱਢ ਦਿੱਤਾ ਭਾਈ, ਮੈਂ ਜਾਨ ਬਚਾਉਣੀ ਚਾਹੁੰਦਾ, ਜੋ ਮੇਰਾ ਸੀ ਮੈਂ ਕੱਢ ਕੇ ਤਲੀ ਤੇ ਰੱਖਤਾ, ਦੋ ਚਾਰ ਪੈਸੇ ਮੇਰੇ ਨੇ, ਪਰ ਆਹ ਜਿਹੜੀ ਥੈਲੀ ਹੈ ਸੰਗਤ ਦੀ ਮਾਇਆ, ਇਹ ਗੁਰੂ ਦੀ ਮਾਇਆ ਹੈ, ਇਹ ਮੈਂ ਤੈਨੂੰ ਨਹੀਂ ਦੇ ਸਕਦਾ। ਧਾੜਵੀਏ ਨੇ ਕਿਹਾ ਜੇ ਮੈਂ ਤੈਨੂੰ ਵੱਢ ਦਿੱਤਾ? ਕਹਿਣ ਲੱਗਾ ਹਾਂ ਵੱਢ ਕੇ ਤੂੰ ਲੈ ਸਕਦਾ, ਫਿਰ ਮੈਂ ਫਾਰਗ ਹਾਂ, ਤੂੰ ਮੈਨੂੰ ਵੱਢ ਕੇ ਲੈ ਸਕਦਾ, ਪਰ ਜਿਉਂਦਿਆਂ ਜੀ ਮੈਂ ਗੁਰੂ ਦੀ ਮਾਇਆ ਤੈਨੂੰ ਨਹੀਂ ਦੇਣੀ। ਉਹ ਧਾੜਵੀਆ ਬੜਾ ਹੈਰਾਨ ਹੋਇਆ ਵੀ ਬੰਦਾ ਜਾਨ ਵੀ ਬਚਾਉਣਾ ਚਾਹੁੰਦਾ ਹੈ, ਖੀਸੇ ਚੋਂ ਪੈਸੇ ਕੱਢ ਕੇ ਵੀ ਦੇ ਰਿਹਾ ਹੈ, ਪਰ ਹੱਥ ਵਾਲੀ ਥੈਲੀ ਨਹੀਂ ਦੇ ਰਿਹਾ। ਇੰਨੀ ਗੱਲ ਕਹਿੰਦਾ ਵੀ ਇਹ ਮਾਇਆ ਮੇਰੀ ਨਹੀਂ ਹੈ, ਇਹ ਤਾਂ ਗੁਰੂ ਦੀ ਮਾਇਆ ਹੈ, ਇਹ ਮੈਂ ਆਪਣੀ ਜਾਨ ਬਚਾਉਣ ਲਈ ਨਹੀਂ ਦੇ ਸਕਦਾ। ਤੇ ਹੁਣ ਧਾੜਵੀਆ ਪਤਾ ਕੀ ਬੋਲੇ? ਕਹਿੰਦਾ ਜੇ ਤੇਰੀ ਗੱਲ ਸੱਚ ਹੋਈ ਕਿ ਇਹ ਮਾਇਆ ਵਾਕਈ ਤੇਰੇ ਗੁਰੂ ਦੀ ਹੈ, ਫਿਰ ਤਾਂ ਦਵਾਂਗਾ ਤੈਨੂੰ ਛੱਡ, ਤੇ ਜੇ ਇਹ ਮਾਇਆ ਤੇਰੀ ਹੋਈ ਤੇਰੇ ਗੁਰੂ ਦੇ ਸਾਹਮਣੇ ਤੈਨੂੰ ਵੱਢ ਦਾਂਗਾ। ਤੈਨੂੰ ਪਤਾ ਹੈ ਮੈਨੂੰ ਲੋਕ ਲੱਖੂ ਧਾੜਵੀਆ ਕਹਿੰਦੇ ਨੇ, ਮੇਰੇ ਨਾਂ ਤੋਂ ਦੁਨੀਆ ਡਰਦੀ ਹੈ। ਉਹਨੇ ਕਿਹਾ ਵੀ ਜੋ ਮਰਜ਼ੀ ਤੇਤੋਂ ਡਰਦਾ ਹੋਏ, ਪਰ ਮੈਂ ਸੱਚ ਬੋਲ ਰਿਹਾ। ਲੱਖੂ ਧਾੜਵੀਆ ਕਹਿੰਦਾ ਚੱਲ ਫਿਰ ਤੇਰਾ ਗੁਰੂ ਵੇਖੀਏ ਕਿਹੜਾ। ਉਹ ਜਿਹੜੇ ਗੁਰੂ ਦੀ ਖਾਤਰ ਤੂੰ ਗਲ ਵਢਾਉਣ ਲਈ ਤਿਆਰ ਹੈ, ਉਹ ਗੁਰੂ ਦੇ ਦਰਸ਼ਨ ਤਾਂ ਕਰਾਓ, ਗੁਰੂ ਕਿਹੜਾ ਜਿਹਾ। ਜਿਸ ਗੁਰੂ ਦੀ ਖਾਤਰ ਤੂੰ ਮਰਨ ਲਈ ਤਿਆਰ ਹੈ, ਉਹ ਗੁਰੂ ਦੇ ਦਰਸ਼ਨ ਕਰ। ਲੱਖੂ ਧਾੜਵੀਏ ਨੇ ਕਿਹਾ ਮੇਰਾ ਗੁਰੂ ਮੈਨੂੰ ਸਿਖਾਉਂਦਾ ਹੈ, ਮੈਂ ਤਾਂ ਮਰਨ ਲਈ ਤਿਆਰ ਹਾਂ, ਕਿਉਂਕਿ ਜਿਸ ਗੁਰੂ ਕੋਲ ਮੈਂ ਤੈਨੂੰ ਲੈ ਕੇ ਚੱਲਿਆ ਉਸੇ ਗੁਰੂ ਨੇ ਪਾਠ ਪੜ੍ਹਾਇਆ, ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੁਕਾ, ਤੋ ਆਓ ਹਮਾਰੇ ਪਾਸ। ਲੱਖੂ ਧਾੜਵੀਆ ਕਹਿੰਦਾ ਚੱਲ ਫਿਰ, ਜਿਸ ਗੁਰੂ ਲਈ ਮਰਨ ਲਈ ਤਿਆਰ ਆ ਮੈਂ ਉਹ ਗੁਰੂ ਨੂੰ ਵੇਖਾਂ, ਉਹਦੇ ਦਰਸ਼ਨ ਕਰ। ਪਰ ਜੇ ਤੂੰ ਝੂਠ ਬੋਲਿਆ, ਤੇਰੇ ਗੁਰੂ ਦੇ ਸਾਹਮਣੇ ਮੈਂ ਤੈਨੂੰ ਵੱਢ ਦੇਣਾ। ਲੱਖੂ ਧਾੜਵੀਆ ਦਾਤਰ ਫੜਿਆ, ਨਾਲ ਤੁਰ ਪਿਆ। ਦਾਤ ਹੱਥ ਵਿੱਚ ਪਕੜਿਆ, ਭਿਆਨਕ ਰੂਪ ਹੈ, ਚੱਲ ਪਿਆ ਉਹ ਜੰਗਲ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ। ਜਦੋਂ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚਿਆ, ਜਿੱਥੇ ਦੁੱਖ ਭੰਜਨੀ ਵੇਰ ਦੇ ਕੋਲ ਖੱਬੇ ਪਾਸੇ ਇੱਕ ਥੜਾ ਬਣਿਆ, ਜਦੋਂ ਤੁਸੀਂ ਦਰਬਾਰ ਸਾਹਿਬ ਜਾਓ ਦਰਸ਼ਨ ਕਰਿਓ, ਉਹ ਥੜੇ ਦਾ ਨਾਮ ਹੈ ਅਠਸਠ ਤੀਰਥ। ਉੱਥੇ ਗੁਰੂ ਦਾ ਇਤਿਹਾਸ ਵੀ ਲਿਖਿਆ ਹੋਇਆ ਹੈ। ਇਤਿਹਾਸ ਕਹਿੰਦਾ ਉਹ ਜਗ੍ਹਾ ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਵਿਰਾਜਮਾਨ ਨੇ। ਉਹ ਥੜੇ ਤੇ ਬਹਿ ਕੇ ਗੁਰੂ ਅਰਜਨ ਦੇਵ ਮਹਾਰਾਜ ਸੇਵਾ ਕਰਾ ਰਹੇ ਨੇ। ਇੰਨੇ ਨੂੰ ਉਹ ਗੁਰੂ ਦਾ ਮਸੰਦ ਸਿੱਖ ਲੱਖੂ ਧਾੜਵੀਏ ਨੂੰ ਲੈ ਕੇ ਪਹੁੰਚ ਗਿਆ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਚਰਨਾਂ 'ਚ ਮਾਇਆ ਦੀ ਥੈਲੀ ਰੱਖੀ, ਮੱਥਾ ਟੇਕ ਕੇ ਕਿਹਾ, ਮਹਾਰਾਜਾ ਸੰਗਤ ਦਾ ਇਕੱਠਾ ਕੀਤਾ ਦਸਵੰਧ ਹੈ, ਪ੍ਰਵਾਨ ਕਰੋ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਉਹ ਸਿੱਖ ਨੂੰ ਪੁੱਛਦੇ, ਕਹਿੰਦੇ ਭਾਈ ਆਹ ਕੌਣ ਹੈ ਨਾਲ? ਸੰਗਤ ਵੇਖਣ ਲੱਗ ਪਈ, ਹੱਥ 'ਚ ਦਾਤ ਚੁੱਕਿਆ ਹੋਇਆ ਬੰਦਾ ਬੜਾ ਭਿਆਨਕ ਲੱਗਦਾ ਹੈ। ਤਾਂ ਗੁਰੂ ਅਰਜਨ ਦੇਵ ਮਹਾਰਾਜ ਪੁੱਛਦੇ, ਭਾਈ ਇਹ ਕੌਣ ਹੈ ਨਾਲ? ਤੇ ਸਿੱਖ ਨੇ ਪਤਾ ਕੀ ਕਿਹਾ? ਕਹਿੰਦਾ ਜੀ ਮੈਨੂੰ ਨਹੀਂ ਪਤਾ ਕੌਣ ਹੈ, ਮੇਰਾ ਕੰਮ ਸੀ ਤੁਹਾਡੇ ਤੱਕ ਲਿਆਉਣਾ, ਮੈਨੂੰ ਨਹੀਂ ਪਤਾ ਇਹ ਕੌਣ ਹੈ। ਇੱਕ ਚੀਜ਼ ਹੋਰ ਯਾਦ ਵਿੱਚ ਰੱਖਿਓ, ਗੁਰਸਿੱਖ ਕਦੇ ਕਿਸੇ ਨੂੰ ਚੋਰ ਨਹੀਂ ਕਹਿੰਦਾ। ਸਾਡੀ ਆਦਤ ਬਣ ਗਈ, ਅਸੀਂ ਹਰੇਕ ਬੰਦੇ ਨੂੰ ਕਹਿੰਦੇ ਉਹ ਵੀ ਚੋਰ ਹੈ, ਉਹ ਵੀ ਚੋਰ ਹੈ, ਦੂਜਿਆਂ ਵੱਲ ਉਂਗਲ ਕਰਦੇ ਹਾਂ, ਆਪਣੇ ਵੱਲ ਨਹੀਂ ਕਦੇ ਸੋਚਦੇ ਆਪਾਂ ਕਿੰਨੇ ਕੁ ਸੱਚੇ। ਮਾਫ ਕਰਿਓ, ਜਿੰਨੀ ਦੇਰ ਦੂਜਿਆਂ ਦੇ ਗਿਰੀਵਾਨ ਵੱਲ ਵੇਖੋਗੇ, ਬੰਦਾ ਆਪਣੇ ਆਪ ਦੀ ਪਹਿਚਾਣ ਨਹੀਂ ਕਰ ਸਕਦਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਫਰਮਾਨ, ਉਹ ਭਲਿਆ ਦੂਜਿਆਂ ਵੱਲ ਨਾ ਵੇਖ, ਆਪਣੇ ਅੰਦਰ ਝਾਤ ਮਾਰੋ, ਤੂੰ ਕਿੱਥੇ ਖਲੋਤਾ ਹੈ। ਕਿਸੇ ਨੂੰ ਮਾੜਾ ਕਹਿਣ ਤੋਂ ਪਹਿਲਾਂ ਆਪਣੇ ਕਰਮ ਵੀ ਸੋਚ ਲਿਆ ਕਰ। ਅਸੀਂ ਦੂਜੇ ਨੂੰ ਚੋਰ ਕਹਿਣ ਦਾ ਸਰਟੀਫਿਕੇਟ ਮਿੰਟ 'ਚ ਦੇ ਦੇਈਦਾ, ਆਪਣੇ ਬਾਰੇ ਨਹੀਂ ਸੋਚਦੇ ਕਦੇ। ਸਾਹਿਬ ਦੀ ਬਾਣੀ ਦਾ ਫਰਮਾਨ ਹੈ, ਜੇ ਤੈਨੂੰ ਬਹੁਤ ਅਕਲ ਹੈ, ਕਿਸੇ ਦੇ ਔਗਣ ਵੇਖਣ ਤੋਂ ਪਹਿਲਾਂ ਆਪਣੇ ਗਿਰੀਵਾਨ 'ਚ ਝਾਤ ਮਾਰ, ਤੂੰ ਕਿੱਥੇ ਖੜਾ। ਸ਼ਬਦ ਪੜੋ, ਤੁਹਾਨੂੰ ਯਾਦ ਹੈ। ਫਰੀਦਾ ਜੇ ਤੂੰ ਅਕਲ ਲਤੀਫ, ਪੜੋ, ਫਰੀਦਾ ਜੇ ਤੂੰ ਅਕਲ ਲਤੀਫ। ਲਤੀਫ ਦਾ ਅਰਥ ਹੁੰਦਾ ਬਹੁਤ ਬੁੱਧੀਮਾਨ ਬੰਦਾ। ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖ ਨਾ ਲੇਖ, ਆਪਨੜੇ ਗਿਰੀਵਾਨ ਮੈਂ ਸਿਰ ਨੀਵਾਂ ਕਰ ਦੇਖ। ਸਾਡੀ ਆਦਤ ਹੈ ਅਸੀਂ ਦੂਜਿਆਂ ਵੱਲ ਵੇਖਦੇ ਹਾਂ। ਸਾਧ ਸੰਗਤ, ਹਰ ਬੰਦਾ ਦੂਜੇ ਦੇ ਔਗਣ ਲੱਭਦਾ ਹੈ। ਮੈਂ ਤੇ ਕਈ ਵਾਰ ਪੰਜਾਬ 'ਚ ਕਹਿੰਦਾ ਹੁੰਦਾ, ਸਾਡੇ ਹਾਲਾਤ ਪਤਾ ਕਿੱਦਾਂ ਦੇ ਨੇ, ਆਪਣੇ ਘਰ ਜੋ ਮਰਜ਼ੀ ਬਣਦਾ ਹੋਵੇ, ਗੁਆਂਢੀ ਦੇ ਕਿਚਨ ਵਿੱਚ ਜਦੋਂ ਕੁੱਕਰ ਦੀ ਸੀਟੀ ਵੱਜਦੀ ਨਾ, ਉੱਧਰ ਧਿਆਨ ਹੁੰਦਾ ਵੀ ਇਹਨਾਂ ਪਤਾ ਨਹੀਂ ਕੀ ਧਰਿਆ, ਸੀਟੀਆਂ ਵੱਜਦੀਆਂ, ਉਹਨਾਂ ਜੋ ਮਰਜ਼ੀ ਧਰਿਆ ਹੋਵੇ। ਤੁਸੀਂ ਆਪਣੇ ਵੱਲ ਧਿਆਨ ਰੱਖੋ, ਤੁਸੀਂ ਅਸੀਂ ਦੂਜੇ ਵੱਲ ਵੇਖਣੇ। ਅੱਛਾ, ਹੋਰ ਧਿਆਨ ਵਿੱਚ ਰੱਖਿਓ, ਤੁਸੀਂ ਪੜ੍ਹੇ ਲਿਖੇ ਬੈਠੇ, ਦੂਜੇ ਦੇਸ਼ਾਂ ਵਿੱਚ ਬਾਹਰਲੀਆਂ ਕੰਟਰੀਆਂ ਲੋਕ ਤਰੱਕੀ ਕਰਦੇ ਨੇ ਜਾਂ ਬੰਬੇ ਵਿੱਚ ਤੁਸੀਂ ਤਰੱਕੀ ਕਰਦੇ ਹੋ, ਇਹ ਚੀਜ਼ਾਂ ਆ ਗਈਆਂ ਨੇ ਪੜ੍ਹਿਆਂ ਲਿਖਿਆਂ ਕੋਲ। ਕੀ ਸਪੋਜ਼ ਕਿਸੇ ਦੇ ਘਰ ਬਿਜਲੀ ਖਰਾਬ ਹੋ ਗਈ, ਲਾਈਟ ਨਹੀਂ ਆ ਰਹੀ, ਲੋਕੀ ਬਾਹਰ ਪਤਾ ਕੀ ਕਰਦੇ ਵਿਦੇਸ਼ਾਂ 'ਚ? ਉਹ ਨੈੱਟ ਤੋਂ ਸਰਚ ਕਰਨਗੇ ਫਿਰ ਇਲੈਕਟ੍ਰੀਸਿਟੀ ਡਿਪਾਰਟਮੈਂਟ ਦੀ ਕੰਪਲੇਂਟ ਨੰਬਰ ਕੀ ਹੈ, ਕੰਪਲੇਂਟ ਨੰਬਰ ਕੱਢ ਕੇ ਉਹਨੂੰ ਕੰਪਲੇਂਟ ਕਰਨਗੇ ਵੀ ਸਾਡੇ ਘਰ ਵਿੱਚ ਬਿਜਲੀ ਨਹੀਂ ਆ ਰਹੀ। ਉਹ ਤੁਹਾਨੂੰ ਬੈਕ ਮੈਸੇਜ ਕਰਦੇ ਨੇ ਬਈ ਇੰਨੇ ਚਿਰ ਵਿੱਚ ਅਸੀਂ ਬੰਦਾ ਭੇਜਾਂਗੇ, ਤੁਹਾਡੀ ਬਿਜਲੀ ਠੀਕ ਹੋ ਜਾਏਗੀ। ਇਹ ਤਾਂ ਗੱਲ ਹੋਈ ਨਾ। ਤੁਹਾਡੇ ਘਰ ਦਾ ਪਾਣੀ ਨਹੀਂ ਆ ਰਿਹਾ ਤੁਹਾਡੇ ਘਰ, ਉਹ ਵਾਟਰ ਸਪਲਾਈ ਮਹਿਕਮੇ ਨੂੰ ਕਾਲ ਕਰਦੇ ਨੇ, ਉਹ ਰਿਵਰਸ ਜਵਾਬ ਦਿੰਦੇ ਵੀ ਇੰਨੇ ਚਿਰ ਬਾਅਦ ਅਸੀਂ ਬੰਦਾ ਭੇਜਾਂਗੇ, ਤੁਹਾਡਾ ਪਾਣੀ ਠੀਕ ਕਰਾਂਗੇ ਜੇ ਨਹੀਂ ਚੱਲਦਾ। ਅੱਛਾ, ਅਸੀਂ ਕੀ ਕਰਨੇ? ਬਾਹਰਲੀਆਂ ਕੰਟਰੀਆਂ ਵਿੱਚ ਲੋਕ ਜਿੱਥੋਂ ਕੋਈ ਬਿਜਲੀ ਖਰਾਬ ਹੋਈ, ਵਾਟਰ ਸਪਲਾਈ ਮਹਿਕਮੇ ਦੀ ਕੋਈ ਕੰਪਲੇਂਟ ਹੈ, ਉਹਨੂੰ ਕੰਪਲੇਂਟ ਕਰਨਗੇ ਤੇ ਉਹ ਕੰਪਲੇਂਟ ਠੀਕ ਹੋ ਜਾਂਦਾ ਹੈ, ਸਹੀ ਹੋ ਜਾਂਦਾ ਹੈ। ਲੋਕ ਤਾਂ ਤਰੱਕੀ ਕਰਦੇ ਨੇ। ਸਾਡੇ ਹਾਲਾਤ ਇਹ ਨੇ, ਮੈਂ ਪੰਜਾਬ 'ਚ ਵੀ ਵੇਖਿਆ, ਘਰ ਦੀ ਲਾਈਟ ਚਲੀ ਜਾਏ ਨਾ, ਪਤਾ ਕੀ ਕਹਿੰਦੇ ਨੇ? ਕਹਿੰਦੇ ਗੁਆਂਢੀਆਂ ਦੇ ਦੇਖੀ ਹੈਗੀ ਹੈ, ਜਦੋਂ ਗੁਆਂਢੀਆਂ ਦੇ ਵੇਖਦੇ ਹੈ ਨਹੀਂ, ਕਹਿੰਦੇ ਫਿਰ ਬਹਿ ਜਾਓ ਆਰਾਮ। ਮਤਲਬ ਆਪਣੇ ਵੱਲ ਹੀ ਵੇਖਣਾ, ਗੁਆਂਢ ਵੱਲ ਵੇਖ ਹੈ ਕਿ ਨਹੀਂ ਹੈ। ਸਾਡੇ ਪਾਣੀ ਨਹੀਂ ਆਉਂਦਾ, ਗੁਆਂਢੀ ਦੇ ਵੀ ਨਹੀਂ ਆਉਣਾ ਚਾਹੀਦਾ। ਸਾਡੇ ਲਾਈਟ ਨਹੀਂ ਹੈ, ਗੁਆਂਢੀ ਦੇ ਵੀ ਨਹੀਂ ਆਉਣੀ ਚਾਹੀਦੀ। ਜਿੰਨੀ ਦੇਰ ਆਂਢ ਗੁਆਂਢ ਵਿੱਚ ਵੇਖੋਗੇ, ਬੰਦਾ ਤਰੱਕੀ ਨਹੀਂ ਕਰ ਸਕਦਾ। ਇਹੀਓ ਗੱਲ ਅਧਿਆਤਮ ਦੀ ਹੈ। ਉਹ ਦੂਜਿਆਂ ਦੇ ਔਗਣ ਵੇਖਣ ਵਾਲਿਆ ਆਪਣੇ ਔਗਣ ਵੇਖ ਓਏ, ਜੇ ਤਰੱਕੀ ਕਰਨੀ ਆਪਣੇ ਔਗਣ ਵੇਖ, ਔਗਣ ਉਤਰ ਜਾਣ। ਆਪਣੇ ਔਗਣ ਵੇਖ ਕੇ ਕਹਿ ਗੁਰੂ ਨੂੰ ਕਿ ਹਮ ਅਵਗਣ ਭਰੇ ਏਕ ਗੁਣ ਨਾਹੀ। ਆਪਣੇ ਗਰੀਬਾਨ ਵਿੱਚ ਹੱਥ ਮਾਰ, ਇੱਕ ਵਾਰ ਪੜੋ, ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖ ਨਾ ਲੇਖ, ਆਪਨੜੇ ਗਿਰੀਵਾਨ ਮੈਂ ਸਿਰ ਨੀਵਾਂ ਕਰ। ਗੱਜ ਕੇ ਪੜੋ, ਸਿਰ ਨੀਵਾਂ ਕਰ, ਸਿਰ ਨੀਵਾਂ ਕਰ, ਸਿਰ ਨੀਵਾਂ ਕਰ ਦੇਖ ਫਰੀਦਾ, ਸਿਰ ਨੀਵਾਂ ਕਰ ਦੇਖ। ਪੜੋ, ਸਿਰ ਨੀਵਾਂ ਕਰ ਦੇਖ ਫਰੀਦਾ, ਸਿਰ ਨੀਵਾਂ ਕਰ ਦੇਖ, ਸਿਰ ਨੀਵਾਂ।
ਫਰੀਦਾ ਸਿਰ ਨੀਵਾਂ ਕਰ ਦੇਖ, ਸਿਰ ਨੀਵਾਂ ਕਰ ਦੇਖ ਫਰੀ ਸਿਰ ਨੀ ਫਰੀਦਾ ਜੇ ਤੂੰ ਅਕਲ ਲਤੀਫ, ਜੇ ਤੂੰ ਅਕਲ ਲਤੀਫ, ਜੇ ਤੂੰ ਅਕਲ ਲਤੀਫ, ਜੇ ਤੂੰ ਕਾਲੇ ਲਿਖ ਨਾ ਲੇਖ ਫਰੀਦਾ, ਕਾਲੇ ਲਿਖ ਨਾ ਲੇਖ, ਕਾਲੇ ਲਿਖ ਨਾ ਲੇਖ ਫਰੀਦਾ, ਕਾਲੇ। ਭਾਈ ਜੇ ਤੈਨੂੰ ਬਹੁਤ ਅਕਲ ਹੈ, ਆਪਣੇ ਵੱਲ ਵੇਖ ਤੂੰ ਕੀ ਕਰ ਰਿਹਾ, ਤੂੰ ਕਿਸੇ ਤੋਂ ਕੀ ਲੈਣਾ। ਅੱਜ ਵੇਖੋ ਗੁਰੂ ਦਾ ਸਿੱਖ ਗੁਰੂ ਅਰਜਨ ਦੇਵ ਮਹਾਰਾਜ ਨੂੰ ਇਹ ਨਹੀਂ ਕਿਹਾ ਕਿ ਮਹਾਰਾਜ ਇਹ ਡਾਕੂ ਹੈ, ਇਹ ਧਾੜਵੀ ਹੈ, ਇਹਨੇ ਮੇਰੇ ਗਲ ਤੇ ਦਾਤ ਰੱਖਿਆ ਹੈ, ਇਹਨੇ ਕਿਹਾ ਮੈਨੂੰ ਪੈਸੇ ਕੱਢ ਦੇ ਨਹੀਂ ਤੇ ਵੱਢ ਦਾਂਗਾ, ਇਹ ਨਹੀਂ ਕਿਹਾ। ਜਦੋਂ ਗੁਰੂ ਅਰਜਨ ਦੇਵ ਮਹਾਰਾਜ ਨੇ ਪੁੱਛਿਆ ਭਾਈ ਇਹ ਕੌਣ ਹੈ, ਤੇ ਸਿੱਖ ਨੇ ਕਿਹਾ ਮਹਾਰਾਜ ਮੈਨੂੰ ਨਹੀਂ ਪਤਾ ਕੌਣ ਹੈ, ਮੇਰਾ ਕੰਮ ਸੀ ਤੁਹਾਡੇ ਤੱਕ ਲਿਆਉਣਾ, ਤੁਸੀਂ ਜਾਣੋ ਤੇ ਇਹ ਜਾਣਨ। ਹੁਣ ਮਹਾਰਾਜ ਨੇ ਉਹਦੇ ਵੱਲ ਵੇਖ ਕੇ ਪੁੱਛਿਆ ਭਾਈ ਤੂੰ ਕੌਣ ਹੈ? ਉਹ ਕਹਿੰਦਾ ਜੀ ਮੈਨੂੰ ਲੋਕ ਲੱਖੂ ਧਾੜਵੀਆ ਕਹਿੰਦੇ, ਮੈਂ ਧੱਕੇ ਨਾਲ ਲੋਕਾਂ ਕੋਲੋਂ ਧਨ ਲੁੱਟ ਲੈਂਦਾ, ਬੰਦੇ ਵੱਢ ਦਿੰਦਾ, ਇਹਨਾਂ ਹੱਥਾਂ ਨਾਲ ਬੜੇ ਬੜੇ ਬੰਦੇ ਵੱਢੇ ਨੇ, ਬੜਿਆਂ ਕੋਲੋਂ ਬੜਾ ਕੁਝ ਲੁੱਟਿਆ, ਲੋਕ ਮੇਰੇ ਨਾਮ ਤੋਂ ਡਰਦੇ ਨੇ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਮੁਸਕਰਾ ਪਏ। ਪਾਤਸ਼ਾਹ ਨੇ ਉਹਦੇ ਵੱਲ ਵੇਖ ਕੇ ਇੱਕ ਗੱਲ ਕਹੀ, ਭਾਈ ਕੋਈ ਚੰਗਾ ਕੰਮ ਵੀ ਕੀਤਾ ਜ਼ਿੰਦਗੀ ਵਿੱਚ ਕਿ ਲੋਕਾਂ ਨੂੰ ਵੱਢਿਆ ਮਾਰਿਆ ਲੁੱਟਿਆ ਹੀ ਹੈ, ਕੋਈ ਚੰਗਾ ਕੰਮ ਵੀ ਕੀਤਾ? ਹੁਣ ਉਹ ਬੰਦਾ ਸੋਚ ਕੇ ਬੋਲਿਆ ਮਿੰਟ, ਲੱਖੂ ਧਾੜਵੀਆ ਇੱਕ ਮਿੰਟ ਸੋਚ ਕੇ ਬੋਲਿਆ, ਕਹਿੰਦਾ ਮਹਾਰਾਜ ਚੰਗਾ ਕੰਮ ਨਹੀਂ ਕੋਈ ਕੀਤਾ ਜ਼ਿੰਦਗੀ। ਭਾਈ ਕੋਈ ਚੰਗਾ ਕੰਮ ਕੀਤਾ ਕਿ ਲੋਕਾਂ ਨੂੰ ਲੁੱਟਿਆ ਵੱਢਿਆ? ਸੋਚ ਕੇ ਬੋਲਿਆ, ਕਹਿੰਦਾ ਜੀ ਚੰਗਾ ਕੰਮ ਨਹੀਂ ਕੋਈ ਕੀਤਾ। ਫਿਰ ਗੁਰੂ ਅਰਜਨ ਦੇਵ ਮਹਾਰਾਜ ਨੇ ਕਿਹਾ, ਕਹਿੰਦੇ ਮਾੜੇ ਕੰਮ ਕਿੰਨੇ ਕੁ ਕੀਤੇ ਨੇ, ਮਾੜੇ ਕਰਮ ਕਿੰਨੇ ਕੁ ਕੀਤੇ ਨੇ? ਉਹਨੇ ਫਿਰ ਹੱਥ ਜੋੜ ਕੇ ਕਿਹਾ ਜੀ ਗਿਣਤੀ ਨਹੀਂ ਹੈ ਕੋਈ, ਜਦੋਂ ਤੋਂ ਸੁਰਤ ਸੰਭਾਲੀ ਹੈ ਲੁੱਟ ਖੋਹ ਦਾ ਕੰਮ ਕੀਤਾ ਹੈ, ਛੋਟੇ ਜਿਹੇ ਜੇਬ ਤਲਾਸ਼ ਚੋਰੀ ਤੋਂ ਮੈਂ ਡਕੈਤ ਬਣ ਗਿਆ, ਲੋਕੀ ਮੇਰੇ ਨਾਮ ਤੋਂ ਡਰਦੇ ਨੇ, ਆਹ ਜ਼ਿੰਦਗੀ ਦੇ ਚਾਲੀ ਬਤਾਲੀ ਸਾਲ ਲੰਘ ਗਏ, ਮੈਂ ਕੋਈ ਚੰਗਾ ਕੰਮ ਨਹੀਂ ਕੀਤਾ, ਮਾੜੇ ਕਿੰਨੇ ਕੀਤੇ ਨੇ ਉਹਦੀ ਕੋਈ ਗਿਣਤੀ ਨਹੀਂ। ਜਦੋਂ ਗੁਰੂ ਦੇ ਸਾਹਮਣੇ ਮੰਨ ਗਿਆ ਨਾ ਕਿ ਮਾੜੇ ਕਰਮਾਂ ਦੀ ਕੋਈ ਗਿਣਤੀ ਨਹੀਂ, ਉਦੋਂ ਗੁਰੂ ਅਰਜਨ ਦੇਵ ਮਹਾਰਾਜ ਨੇ ਬਾਂਹ ਪਕੜ ਲਈ। ਕਿੰਨੇ ਵੱਡੇ ਭਾਗ ਹੋਣਗੇ ਇੱਕ ਡਕੈਤ, ਇੱਕ ਚੋਰ ਦੀ ਬਾਂਹ ਗੁਰੂ ਅਰਜਨ ਦੇਵ ਮਹਾਰਾਜ ਪਰਤੱਖ ਹਰ ਰੱਬ ਨੇ ਪਕੜ ਲਈ। ਜਿਹਨੂੰ ਭੱਟ ਕਹਿੰਦੇ ਧਰਨ ਗਗਨ ਨਵਖੰਡ ਮੈਂ ਜੋਤ ਸਭ ਰੂਪੀ ਰਹਿਓ ਭਰ ਭੰਨ ਮਥੁਰਾ ਕਛ ਭੇਦ ਨਹੀਂ ਗੁਰ ਅਰਜਨ ਪਰਤੱਖ ਹਰ ਪਰਤੱਖ ਹਰ ਨੇ ਬਾਂਹ ਪਕੜ ਲਈ। ਪਤਾ ਕਿਉਂ? ਉਹਨੇ ਗੁਰੂ ਅੱਗੇ ਐਡਮਿਟ ਕਰ ਲਿਆ ਕਿ ਮੈਂ ਚੰਗਾ ਕੰਮ ਨਹੀਂ ਕੋਈ ਕੀਤਾ। ਮਾਫ ਕਰਿਓ, ਅਸੀਂ ਕੰਮ ਚੰਗਾ ਵੀ ਨਹੀਂ ਕਰਦੇ ਤੇ ਮੰਨਦੇ ਵੀ ਨਹੀਂ ਗੁਰੂ ਕੋਲ ਆ ਕੇ ਵੀ ਮਹਾਰਾਜ ਅਸੀਂ ਚੰਗ ਅਸੀਂ ਕਹਿੰਦੇ ਚੰਗੇ ਗਿਣੋ ਸਾਡੇ, ਮੇਰਾ ਨਾਮ ਬੋਲੋ ਕਿ ਇੰਨੇ ਪੈਸੇ ਮੈਂ ਦਿੱਤੇ ਨੇ, ਮੇਰੀ ਫੋਟੋ ਲੱਗਣੀ ਚਾਹੀਦੀ ਹੈ ਵੱਡੀ। ਬਹੁਤੀ ਵਾਰ ਅਸੀਂ ਧਾਰਮਿਕ ਕਰਮਾਂ ਵਿੱਚ ਵੀ ਆਪਣੇ ਨਾਮ ਤੇ ਆਪਣੇ ਫੋਟੋਆਂ ਤੋਂ ਲੜ ਰਹੇ ਹਾਂ, ਇੱਥੋਂ ਤੱਕ ਹੀ ਸੀਮਤ ਰਹਿ ਗਏ। ਇੱਕ ਜਗ੍ਹਾ ਤੇ ਮੈਂ ਵੇਖਿਆ, ਸਾਧ ਸੰਗਤ ਤੋਂ ਬੰਦਾ ਸਮਾਗਮ ਤੋਂ ਲੜ ਪਿਆ, ਉਹ ਕਹਿੰਦੇ ਜੀ ਅਸੀਂ ਨਹੀਂ ਆਉਣਾ। ਕਹਿੰਦੇ ਕਿਉਂ? ਕਹਿੰਦੇ ਜੀ ਮੇਰੀ ਫੋਟੋ ਪਿੱਛੇ ਲਾਈ ਹੈ, ਮੇਰੀ ਫੋਟੋ ਮੂਹਰੇ ਹੋਣੀ ਚਾਹੀਦੀ ਸੀ, ਤੁਹਾਨੂੰ ਪਤਾ ਮੈਂ ਕਿੱਡਾ ਵੱਡਾ ਆ ਪ੍ਰਚਾਰਕ, ਮੇਰੀ ਫੋਟੋ ਮੂਹਰੇ ਕਿਉਂ ਨਹੀਂ ਲਾਈ? ਇੱਕ ਸਮਾਗਮ ਤੇ ਮੈਂ ਗਿਆ, ਉੱਥੇ ਰੌਲਾ ਪਿਆ ਹੋਇਆ। ਮੈਂ ਕਿਹਾ ਕੀ ਹੋਇਆ ਭਾਈ? ਉਹ ਕਹਿੰਦੇ ਜੀ ਬਾਹਰ ਨੀਂਹ ਪੱਥਰ ਰੱਖਣਾ ਸੀ ਅੱਜ ਡਿਸਪੈਂਸਰੀ ਦਾ, ਤੇ ਕਹਿੰਦੇ ਜਿਹੜੇ ਮੰਤਰੀ ਨੂੰ ਸੱਦਿਆ ਉਹਦਾ ਨਾਮ ਅਸੀਂ ਥੱਲੇ ਲਿਖਤਾ, ਉਹ ਉਦਘਾਟਨ ਕਰਨ ਲੱਗੇ ਆ, ਲੜ ਕੇ ਚਲਾ ਗਿਆ। ਗ੍ਰਾਂਟ ਦੇਣੀ ਸੀ, ਕਹਿੰਦਾ ਨਹੀਂ ਦੇਣੀ, ਤੁਹਾਨੂੰ ਨਾਮ ਹੀ ਨਹੀਂ ਲਿਖਣਾ ਉਹਦਾ, ਤੁਹਾਨੂੰ ਪਤਾ ਹੀ ਨਹੀਂ ਮੇਰਾ ਸਟੇਟਸ ਕੀ ਹੈ। ਲੋਕੀ ਸਟੇਟਸ ਵਿੱਚ ਫਸੇ ਹੋਏ ਨੇ। ਤੇ ਸਾਧ ਸੰਗਤ ਇੱਕੋ ਚੀਜ਼ ਹੈ, ਜਦੋਂ ਸਿੱਖ ਗੁਰੂ ਕੋਲ ਆਉਂਦਾ ਸਭ ਸਿਆਣਪਾਂ ਛੱਡ ਕੇ ਆਪਣੇ ਔਗਣ ਚੇਤੇ ਕਰਕੇ ਕਵੇ ਕਿ ਜੇਤਾ ਸਮੁੰਦ ਸਾਗਰ ਨੀਰ ਭਰਿਆ। ਲੱਖੂ ਧਾੜਵੀਏ ਨੇ ਕਹਿ ਦਿੱਤਾ ਮਹਾਰਾਜ ਮੇਰੇ ਕਿੰਨੇ ਔਗਣ ਮੈਨੂੰ ਪਤਾ ਨਹੀਂ, ਮੈਂ ਕਿੰਨੇ ਪਾਪ ਕੀਤੇ ਗਿਣਤੀ ਨਹੀਂ ਕੋਈ। ਮਨ ਨੂੰ ਅੰਦਰੋਂ ਮੰਨ ਕੇ ਕਹਿ ਦਿੱਤਾ ਕਿ ਜੇਤਾ ਸਮੁੰਦ ਸਾਗਰ ਨੀਰ ਭਰਿਆ, ਪੜੋ ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮੇਰੋ ਪਾਵੋ ਡੁੱਬਦੇ ਪੱਥਰ ਤਾਰ। ਜਦੋਂ ਉਹਨੇ ਆਪਣੇ ਔਗਣ ਮੰਨ ਲਏ, ਗੁਰੂ ਅਰਜਨ ਦੇਵ ਮਹਾਰਾਜ ਨੇ ਬਾਂਹ ਪਕੜ ਲਈ। ਬਾਂਹ ਪਕੜਦਿਆਂ ਸਾਰ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਨਜ਼ਰ ਮਿਲਾਈ। ਬਸ ਨਜ਼ਰ ਮਿਲਦਿਆਂ ਇੱਕ ਕਿਰਪਾ ਹੋ ਗਈ ਲੱਖੂ ਧਾੜਵੀਏ ਤੇ, ਉਹਦੇ ਸਾਰੇ ਔਗਣ ਗੁਰੂ ਨੇ ਖਿੱਚ ਲਏ, ਆਪਣੇ ਵਾਲੇ ਗੁਣ ਗੁਰੂ ਨੇ ਉਹਦੇ ਵਿੱਚ ਭਰ ਦਿੱਤੇ। ਇਤਿਹਾਸ ਕਹਿੰਦਾ ਜਿਹਨੂੰ ਲੋਕ ਧਾੜਵੀਆ, ਡਕੈਤ, ਚੋਰ, ਲੁੱਟ ਖੋਹ ਵਾਲਾ ਕਹਿੰਦੇ ਸੀ, ਐਸੀ ਗੁਰੂ ਦੀ ਕਿਰਪਾ ਹੋਈ ਉਹਨੂੰ ਕਮਲੀਆ ਸੰਤ ਕਹਿਣ ਲੱਗ ਪਏ। ਤੁਸੀਂ ਇੱਕ ਸਾਖੀ ਸੁਣੀ ਹੋਏਗੀ, ਬਹੁਤ ਮਕਬੂਲ ਹੈ ਇਤਿਹਾਸ ਵਿੱਚ ਵੀ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਲਾਹੌਰ ਅਰਦਾਸ ਕਰਦੇ ਨੇ, ਬੁੱਧੂ ਦੇ ਆਵੇ ਪੱਕੇ।
ਇੱਕ ਬਾਹਰ ਬੰਦਾ ਖਲੋ ਕੇ ਕਹਿੰਦਾ ਬੁੱਧੂ ਦੇ ਆਵੇ ਕੱਚੇ, ਤੇ ਆਵੇ ਕੱਚੇ ਰਹਿ ਗਏ। ਪਤਾ ਕਿਉਂ? ਉਹ ਕਹਿਣ ਵਾਲਾ ਉਹੀਓ ਕਮਲੀਆ ਸੀ ਜਿਹਨੂੰ ਲੋਕ ਡਕੈਤ ਕਹਿੰਦੇ ਸੀ, ਉਹਦੇ ਬੋਲਾਂ 'ਚ ਰੱਬ ਵਸ ਗਿਆ। ਉਹਦੇ ਕਹਿਣ ਨਾਲ ਆਵੇ ਕੱਚੇ ਰਹਿ ਗਏ। ਪ੍ਰਭ ਜੀ ਵਸੈ ਸਾਧ ਕੀ ਰਸਨਾ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਕੋਈ ਨਜ਼ਰ ਮਿਲਾਈ, ਇੱਕ ਵਾਰ ਕਿਹਾ ਲੱਖੂ ਰੱਬ ਦਾ ਨਾਮ ਜਪਿਆ ਕਰ, ਸਤਨਾਮ ਸ੍ਰੀ ਵਾਹਿਗੁਰੂ ਜਪ ਮਨ ਸਤਨਾਮ ਸਦਾ ਸਤਨਾਮ। ਮਹਾਰਾਜ ਕੀ ਹੋਏਗਾ? ਕਹਿੰਦੇ ਹਲਤ ਪਲਤ ਮੁਖ ਉਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਣਾ। ਉਹ ਲੱਖੂ ਧਾੜਵੀਆ ਕਮਲੀਆ ਸਾਧ ਸੰਤ ਬਣ ਗਿਆ। ਸਾਧ ਸੰਗਤ ਦਰਸ਼ਨ ਦੇਖਤੀ ਸੁਧ ਕੀ ਨਾ ਸੁਧ ਰਹੀ, ਬੁੱਧ ਕੀ ਨਾ ਬੁੱਧ ਰਹੀ, ਮਤ ਮੇ ਨਾ ਮਤ ਹੈ। ਕੀ ਏਦਾਂ ਹੋ ਜਾਂਦਾ? ਇੱਕ ਪ੍ਰਮਾਣ ਪੜਿਓ ਬਾਣੀ ਚ। ਸਾਹਿਬ ਕਹਿੰਦੇ ਪੂਰਾ ਗੁਰ ਅਖਿਓ ਜਾ ਕਾ ਮੰਤਰ। ਪੜੋ ਤੁਹਾਨੂੰ ਯਾਦ ਰਹੇਗਾ। ਪੂਰਾ ਗੁਰ ਅਖਿਓ ਜਾ ਕਾ ਮੰਤਰ, ਅੰਮ੍ਰਿਤ ਦ੍ਰਿਸ਼ਟ ਪੇਖੈ ਹੋਏ ਸੰਤ। ਜਦੋਂ ਗੁਰੂ ਨੇ ਅੰਮ੍ਰਿਤ ਦ੍ਰਿਸ਼ਟੀ ਪਾਈ, ਇੱਕੋ ਦ੍ਰਿਸ਼ਟੀ ਨਾਲ ਸੰਤ ਬਣਾ ਦਿੱਤਾ। ਕਿਉਂ ਬਣਾਇਆ ਭਾਈ? ਉਹਦਾ ਇੱਕੋ ਹੀ ਕਾਰਨ ਹੈ, ਉਹਨੇ ਆਪਣੇ ਔਗਣ ਮੰਨ ਲਏ। ਅਸੀਂ ਔਗਣ ਨਹੀਂ ਮੰਨਦੇ, ਬਸ ਇੱਥੇ ਗੁਰੂ ਖੜਾ ਹੈ। ਸਿੱਖਾ ਜਿੱਦਣ ਮੰਨ ਲਏਗਾ ਕਿ ਮੇਰੀ ਗਲਤੀ ਹੈ, ਜਿੱਦਣ ਮੰਨ ਲਏਗਾ ਕਿ ਮੈਂ ਪਾਪ ਕੀਤੇ ਨੇ। ਇਹ ਨਹੀਂ ਕਿ ਗੁਰੂ ਨੂੰ ਪਤਾ ਨਹੀਂ, ਗੁਰੂ ਨੂੰ ਸਭ ਕੁਝ ਪਤਾ ਹੈ, ਪਰ ਗੁਰੂ ਇਸ ਇੱਛਾ 'ਚ ਖੜਾ ਹੈ, ਤੂੰ ਆਪ ਮੰਨ ਆਪਣੀ ਜ਼ੁਬਾਨ ਤੋਂ ਕਿ ਮੇਰੇ ਵਿੱਚ ਔਗਣ ਨੇ, ਫਿਰ ਗੁਰੂ ਮਿਲ ਲਏਗਾ। ਇੱਕ ਵਾਰ ਪੜੋ ਸਾਰੇ, ਕਰ ਕਿਰਪਾ ਮਿਲੋ ਰਾਮ, ਕਰ ਕਿਰਪਾ ਮਿਲੋ ਰਾਮ, ਕਰ ਕਿਰਪਾ ਮਿਲੋ, ਗੱਜ ਕੇ ਕਰ ਕਿਰਪਾ। ਕਿਰਤ ਕਰਮ ਕੇ ਵਿਛੜੇ, ਕਿਰਤ ਕਰਮ ਕੇ ਵਿਛੜੇ, ਕਿਰਤ ਕਰਮ ਕੇ ਵਿਛੜੇ, ਕਿਰਤ ਗੱਜ ਕੇ ਪੜਿਆ ਕਰੋ। ਕਿਰਤ ਕਰਮ ਕੇ ਵਿਛੜੇ, ਕਿਰਤ ਕਰਮ ਕੇ ਵਿਛੜੇ, ਕਿਰਤ ਕਰਮ ਕੇ, ਕਿਰਤ ਕਰਮ ਕਰ ਕਿਰਪਾ ਮਿਲੋ ਰਾਮ, ਕਰ ਕਿਰਪਾ ਮਿਲੋ ਰਾਮ, ਕਰ ਕਿਰਪਾ ਮਿਲੋ ਰਾਮ, ਕਰ ਕਰ ਕਿਰਪਾ ਮਿਲੋ ਰਾਮ, ਕਰ ਕਿਰਪਾ ਮਿਲੋ ਰਾਮ, ਕਰ ਕਿਰਪਾ ਮਿਲੋ ਰਾਮ, ਕਰ ਆਖੋ ਸਤਨਾਮ ਸ੍ਰੀ। ਸਮਾਂ ਸਮਾਪਤ ਹੋ ਗਿਆ ਹੈ, ਪਰ ਪੰਜ ਸੱਤ ਮਿੰਟ ਮੈਂ ਤੁਹਾਡੇ ਲੈਣੇ, ਧਿਆਨ ਨਾਲ ਸੁਣੋ। ਇਹ ਜ਼ਰੂਰੀ ਨੋਟ ਕਰਿਓ। ਆਪਾਂ ਸਾਰੇ ਹੀ ਸਕੂਲਾਂ ਵਿੱਚ ਪੜ੍ਹੇ ਹਾਂ, ਤੁਹਾਡੇ ਬੱਚੇ ਵੀ ਪੜ੍ਹਦੇ ਨੇ। ਜਿਹੜਾ ਬੱਚਾ ਸਕੂਲ ਤੋਂ ਘਰ ਆ ਕੇ ਹੋਮਵਰਕ ਨਾ ਕਰੇ, ਉਹਦਾ ਰਿਜ਼ਲਟ ਕੀ ਹੁੰਦਾ ਹੈ? ਫੇਲ। ਤਾਈਓ ਆਪਾਂ ਕਹਿੰਦੇ ਬੇਟੇ ਹੋਮਵਰਕ ਕਰੋ, ਟਿਊਸ਼ਨ ਰੱਖੋ, ਦੋ ਦੋ ਤਿੰਨ ਤਿੰਨ ਟਿਊਸ਼ਨਾਂ ਰੱਖੀਆਂ ਸਬਜੈਕਟਾਂ ਦੀਆਂ। ਜਿਹੜਾ ਬੱਚਾ ਸਕੂਲੋਂ ਆ ਕੇ ਘਰ ਵਿੱਚ ਹੋਮਵਰਕ ਨਾ ਕਰੇ, ਉਹਦਾ ਰਿਜ਼ਲਟ ਫੇਲ। ਤੇ ਯਾਦ ਰੱਖਿਓ, ਆਪਾਂ ਅਰਦਾਸ ਕਰਕੇ ਜੇ ਘਰ ਜਾ ਕੇ ਆਪਾਂ ਨਾਮ ਨਾ ਜਪਿਆ, ਰਿਜ਼ਲਟ ਆਪਣਾ ਵੀ ਫੇਲ ਹੈ, ਤੁਹਾਡਾ ਵੀ ਤੇ ਮੇਰਾ ਵੀ। ਜੇ ਆਪਾਂ ਘਰ ਜਾ ਕੇ ਵਾਹਿਗੁਰੂ ਨਾ ਨਾ ਜਪਿਆ, ਰਿਜ਼ਲਟ ਤੁਹਾਡਾ ਵੀ ਫੇਲ ਤੇ ਮੇਰਾ ਵੀ ਫੇਲ। ਜੇ ਆਪਾਂ ਗੁਰੂ ਦੀ ਬਾਣੀ ਨਾ ਪੜ੍ਹੀ, ਆਪਣਾ ਰਿਜ਼ਲਟ ਫੇਲ ਹੋਣਾ ਹੈ। ਆ ਹੁਣ ਵੇਖਿਓ ਤੁਸੀਂ, ਇਹਨਾਂ ਮਹੀਨਿਆਂ 'ਚ ਰਿਜ਼ਲਟ ਬੱਚਿਆਂ ਦੇ ਨਿਕਲਦੇ, ਜਿਹਨੇ ਪੂਰਾ ਸਾਲ ਪੜ੍ਹਿਆ ਉਹਦੇ ਨੰਬਰ ਵੀ ਚੰਗੇ ਆਉਂਦੇ। ਭਾਈ ਜਿਹਨੇ ਪੜ੍ਹਾਈ ਨਹੀਂ ਕੀਤੀ ਉਹਦੀ ਕੋਈ ਡਿਵੀਜ਼ਨ ਨਹੀਂ। ਇਹ ਗੁਰੂ ਦਾ ਦਰ ਹੈ, ਇੱਥੋਂ ਆਪਾਂ ਹੋਮਵਰਕ ਲੈ ਕੇ ਜਾਣਾ ਹੈ। ਹੋਮਵਰਕ ਕਿਹਨੇ ਦਿੱਤਾ ਹੈ? ਸ੍ਰੀ ਗੁਰੂ ਰਾਮਦਾਸ ਮਹਾਰਾਜ ਨੇ। ਕੀ ਦਿੱਤਾ ਹੈ? ਕਹਿੰਦੇ ਗੁਰ ਸਤਿਗੁਰ ਕਾ ਜੋ ਸਿੱਖ ਖਾਏ। ਪੜੋ, ਗੁਰ ਸਤਿਗੁਰ ਕਾ ਜੋ, ਨੋਟ ਗੁਰਸਿੱਖ, ਸਿੱਖ ਜਿਹਨੇ ਸਿੱਖਣਾ ਸ਼ੁਰੂ ਕਰ ਦਿੱਤਾ, ਜਿਹਨੇ ਗੁਰਸਿੱਖ ਬਣਨ ਦੇ ਰਸਤੇ ਤੇ ਤੁਰ ਪਿਆ, ਭਾਵੇਂ ਅਜੇ ਅੰਮ੍ਰਿਤ ਨਹੀਂ ਛਕਿਆ, ਸਿੱਖ ਹੈ ਭਾਈ, ਉਹ ਸਿੱਖਣ ਲੱਗ ਪਿਆ। ਪੜੋ, ਉਹ ਕੀ ਕਰੇ ਫਿਰ? ਕੀ ਕੱਲਾ ਗੁਰਦੁਆਰੇ ਮੱਥਾ ਟੇਕੇ? ਨਹੀਂ। ਪੜੋ, ਗੁਰ ਸਤਿਗੁਰ ਕਾ ਜੋ ਸਿੱਖ ਖਾਏ, ਸੋ ਭਲਕੇ ਉਠ ਹਰ। ਇਹਦਾ ਮਤਲਬ ਤੁਹਾਨੂੰ ਯਾਦ ਹੈ, ਸੋ ਭਲਕੇ ਉਠ ਹਰ ਨਾਮ ਧਿਆਵੇ, ਉਦਮ ਕਰੇ ਭਲਕੇ ਪਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ, ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੇ, ਬਹਿੰਦਿਆਂ ਉੱਠਦਿਆਂ ਹਰ ਨਾਮ। ਆਇਆ ਹੋਮਵਰਕ। ਉੱਠਦਿਆਂ ਬਹਿੰਦਿਆਂ ਵਾਹਿਗੁਰੂ ਕਹਿਣਾ। ਜੇ ਵਾਹਿਗੁਰੂ ਨਾ ਕਿਹਾ, ਜਦੋਂ ਗੋਡਿਆਂ ਨੇ ਜਵਾਬ ਦੇਣਾ ਫਿਰ ਹਾਏ ਹਾਏ ਕਹਿਣਾ, ਹੋਰ ਨਹੀਂ ਹੋਣਾ ਫਿਰ ਕੋਈ। ਜੇ ਵਾਹਿਗੁਰੂ ਕਹਿਣ ਲੱਗ ਪਏ, ਫਿਰ ਮੈਨੂੰ ਨਹੀਂ ਉਮੀਦ ਗੋਡਿਆਂ ਨੇ ਜਵਾਬ ਹੀ ਨਹੀਂ ਦੇਣਾ, ਤੁਸੀਂ ਹਾਏ ਨਹੀਂ ਕਹੋਗੇ ਕਦੇ, ਫਿਰ ਵਾਹਿਗੁਰੂ ਕਹੋਗੇ। ਆਖੋ ਵਾਹਿਗੁਰੂ, ਆਖੋ ਵਾਹਿਗੁਰੂ, ਵਾਹਿਗੁਰੂ। This is your homework. ਇਹ ਤੁਹਾਡਾ ਹੋਮਵਰਕ ਹੈ ਕਿ ਜਦੋਂ ਸਵੇਰੇ ਨੀਂਦ ਚੋਂ ਜਾਗ ਖੁੱਲੇ, ਚਾਰ ਵਜੇ, ਪੰਜ ਵਜੇ, ਛੇ ਵਜੇ ਜਦੋਂ ਉੱਠਦੇ ਹੋ, ਉੱਠਦਿਆਂ ਸਾਰ ਤੁਹਾਡਾ ਫਸਟ ਵਰਕ ਐਵਰੀ ਡੇ ਇਹ ਹੋਣਾ ਚਾਹੀਦਾ, ਆਪਣੇ ਮੰਜੇ ਬੈੱਡ ਤੇ ਬਹਿ ਕੇ ਦੋ ਚਾਰ ਮਿੰਟ ਕਹਿ ਲਿਆ ਕਰੋ, ਵਾਹਿਗੁਰੂ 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 ਵਾਹਿਗੁਰੂ। ਕਹਿ ਲਓਗੇ ਭਾਈ? ਜਪ ਲਓਗੇ ਸਵੇਰੇ? ਸਵੇਰੇ ਜਪ ਲਓਗੇ? ਜਿੰਨੇ ਸੁਣਦੇ, ਜਿਹੜੇ ਲਾਈਵ ਤੇ ਸੁਣਦੇ ਉਹ ਵੀ ਜਪ ਲਿਓ ਭਾਈ। ਮੈਨੂੰ ਪਤਾ ਲਾਈਵ ਤੇ ਵੀ ਬਹੁਤ ਸੁਣ ਰਹੇ ਆ। ਤੁਸੀਂ ਜਪ ਲਓਗੇ ਸਵੇਰੇ? ਜਦੋਂ ਨੀਂਦ ਚੋਂ ਜਾਗ ਖੁੱਲੇ ਵਾਹਿਗੁਰੂ ਕਹਿਣਾ। ਇਹ ਤਾਂ ਕਹਿ ਹੋਣਾ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰ ਨਾਮ ਧਿਆਵੈ। ਤਾਂ ਧਿਆ ਹੋਣਾ ਜੇ ਸਵੇਰੇ ਉੱਠ ਕੇ WhatsApp ਨਾ ਚਲਾਵੇ। ਤੇ ਜੇ ਚਲਾਵੇ WhatsApp, ਜੇ ਸਵੇਰੇ ਉੱਠ ਕੇ ਕਲੇਸ਼ ਬੁੱਕ ਦੇਖਣੀ ਹੈ, ਫਿਰ ਨਹੀਂ ਵਾਹਿਗੁਰੂ ਕਹਿ ਹੋਣਾ। ਮੋਬਾਈਲ ਰੱਖਿਓ ਦੂਰ। ਜਦੋਂ ਸਵੇਰੇ ਨੀਂਦ ਚੋਂ ਜਾਗ ਖੁੱਲੇ, ਮੋਬਾਈਲ ਬਾਅਦ ਵਿੱਚ ਚੱਕਣੇ, ਪਹਿਲਾਂ ਦੋ ਚਾਰ ਮਿੰਟ ਕਹਿ ਲੈਣਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਠੀਕ ਆ ਭਾਈ, ਕਹਿ ਲਓਗੇ? ਹੱਥ ਖੜੇ ਕਰਕੇ ਜੈਕਾਰਾ ਛੱਡੋ, ਸਵੇਰੇ ਵਾਹਿਗੁਰੂ ਕਵਾਂਗੇ ਆਪਾਂ। ਵਾਹ ਵਾਹ, ਬੋਲੇ ਸੋ ਨਿਹਾਲ।